DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਸੁੱਕੀ ਠੰਡ ਦਾ ਜਿਹੜਾ ਲਗਾਤਾਰ ਪ੍ਰਕੋਪ ਹੈ ਜਿਹੜਾ ਵੱਧਦਾ ਜਾ ਰਿਹਾ ਤੇ ਲੋਕ ਕਿਤੇ ਨਾ ਕਿਤੇ ਬਾਰਿਸ਼ ਦੀ ਵੀ ਜਿਹੜੀ ਹੈ ਉਡੀਕ ਕਰ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਸਮੋਗ ਹੋਵੇ ਚਾਹੇ ਧੁੰਦ ਦੀ ਗੱਲ ਹੋਵੇ, ਉਹ ਪੂਰੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹਦਾ ਪੱਧਰ ਹੈ ਕਾਫੀ ਜਿਹੜਾ ਸਾਹਮਣੇ ਆਇਆ। ਤਾਂ ਪਠਾਨਕੋਟ ਦੀ ਗੱਲ ਕਰਾਂਗੇ, ਪਠਾਨਕੋਟ ਦੇ ਸਿਵਲ ਹਸਪੀਟਲ ਤੇ ਮੌਜੂਦ ਆ, ਸਾਡੇ ਨਾਲ ਡਾਕਟਰ ਸੁਨੀਲ ਚੰਦ SMO ਪਠਾਨਕੋਟ ਮੌਜੂਦ ਨੇ। ਸਾਰੀ ਗੱਲਬਾਤ ਕਰ ਲਵਾਂਗੇ ਕਿ ਇਸ ਵੇਲੇ ਸੁੱਕੀ ਠੰਡ ਦਾ ਜਿਹੜਾ ਪ੍ਰਕੋਪ ਹੈ ਪਠਾਨਕੋਟ ਦੇ ਵਿੱਚ ਕਿਵੇਂ ਦਾ ਤੇ ਕਿੰਨੇ ਮਰੀਜ਼ਾਂ ਦੀ ਜਿਹੜੀ ਗਿਣਤੀ ਦੇ ਵਿੱਚ ਸਰ ਵਾਧਾ ਹੋਇਆ। ਸਰ, ਸਵਾਗਤ ਹੈ DainikSavera.
ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਸੁੱਕੀ ਠੰਡ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈ ਤੇ ਮਰੀਜ਼ਾਂ ਦੀ ਗਿਣਤੀ 'ਚ ਕੀ ਵਾਧਾ ਹੋਇਆ, ਕਿਵੇਂ ਦੇ ਮਰੀਜ਼ ਜਿਹੜੇ ਜ਼ਿਆਦਾਤਰ ਹਸਪੀਟਲ ਜਾ ਰਹੇ ਨੇ?
ਜਿਵੇਂ ਕਿ ਆਪਾਂ ਦੇਖ ਪਾ ਰਹੇ ਹੈਗੇ ਹਾਂ ਕਿ ਟੈਂਪਰੇਚਰ ਜਿਹੜਾ ਹੈਗਾ ਆਪਣੇ ਜ਼ਿਲ੍ਹੇ ਵਿੱਚ ਹੌਲੀ ਹੌਲੀ ਘਟਦਾ ਜਾ ਰਿਹਾ ਤੇ ਠੰਡ ਜਿਹੜੀ ਹੈਗੀ ਆ ਹਜੇ ਬਹੁਤ ਜ਼ਿਆਦਾ ਤੇ ਨਹੀਂ, ਪਰ ਫਿਰ ਵੀ ਵਧਣੀ ਸ਼ੁਰੂ ਹੋ ਗਈ ਹੈਗੀ ਹੈ। ਇਹਦੇ ਵਿੱਚ ਜਿਹੜੀ ਸਿਵਲ ਹਸਪੀਟਲ ਦੀ ਓਪੀਡੀ ਹੈਗੀ, ਇਹਦੇ ਵਿੱਚ ਖਾਂਸੀ ਦੇ ਪੇਸ਼ੈਂਟ, ਜਿਹੜੇ ਫੇਫੜੇ ਦੇ ਰੋਗ ਹੈਗੇ ਨੇ ਇਹਨਾਂ ਦੇ ਪੇਸ਼ੈਂਟ ਤੇ ਜਿਹੜੇ ਬੁਖਾਰ ਵਗੈਰਾ ਜਿਹੜਾ ਹੈਗਾ ਹੈ ਉਹਦੇ ਪੇਸ਼ੈਂਟ, ਜਿਹੜੇ ਖਾਂਸੀ ਜ਼ੁਕਾਮ ਬੁਖਾਰ ਦੇ ਜਿਹੜੇ ਪੇਸ਼ੈਂਟ ਹੈ ਇਹ ਵੱਧ ਗਏ ਹੈਗੇ ਹੈ। ਤੇ ਇਸ ਤੋਂ ਇਲਾਵਾ ਮੈਂ ਇਹ ਜ਼ਰੂਰ ਕਿ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਠੰਡ ਚਾਹੇ ਥੋੜ੍ਹੀ ਹੈ, ਹਜੇ ਹੌਲੀ ਹੌਲੀ ਵੱਧ ਰਹੀ ਹੈਗੀ ਹੈ, ਪਰ ਆਪਣੇ ਆਪ ਨੂੰ ਗਰਮ ਕੱਪੜਿਆਂ ਨਾਲ ਢੱਕ ਕੇ ਰੱਖੋ। ਸਪੈਸ਼ਲੀ ਜਿਹੜੇ ਟੂ ਵੀਲਰ ਚਲਾਉਂਦੇ ਹੈਗੇ ਆ, ਉਹਦੇ ਵਿੱਚ ਆਪਣਾ ਜਿਹੜਾ ਸਿਰ ਹੈਗਾ ਹੈ ਤੇ ਜਿਹੜਾ ਆਪਣਾ ਗਲਾ ਹੈਗਾ ਇਹਨੂੰ ਢੱਕ ਕੇ ਚੱਲਣਾ ਚਾਹੀਦਾ ਹੈਗਾ।
ਸਰ, ਇਹਨਾਂ ਦਿਨਾਂ ਦੇ ਵਿੱਚ ਵੀ ਸਵਾਈਨ ਫਲੂ ਵੀ ਜਿਹੜੀ ਦਸਤਕ ਦੇਣਾ ਸਟਾਰਟ ਕਰ ਦਿੰਦਾ। ਸਵਾਈਨ ਫਲੂ ਨੂੰ ਫਲੂ ਨੂੰ ਲੈ ਕੇ ਪਹਿਲੇ ਤੋਂ ਹੀ ਕੀ ਇਹਤਿਆਤ ਜਿਹੜੇ ਸਿਵਲ ਹਸਪੀਟਲ ਵੱਲੋਂ ਵਰਤੇ ਜਾ ਰਹੇ ਨੇ, ਕੀ ਤਿਆਰੀਆਂ ਜਿਹੜੀਆਂ ਕਰ ਲਿੱਤੀਆਂ ਗਈਆਂ ਨੇ, ਕਿਹੜੇ ਕਿਹੜੇ ਗ੍ਰੇਡ ਦੇ ਉੱਤੇ ਇਸ ਚੀਜ਼ ਨੂੰ ਦੇਖਿਆ ਜਾਂਦਾ ਜੀ?
ਹਜੇ ਤੱਕ ਤੇ ਆਪਣੇ ਜ਼ਿਲ੍ਹੇ ਵਿੱਚ ਸਵਾਈਨ ਫਲੂ ਦਾ ਕੋਈ ਕੇਸ ਕੋਈ ਨਹੀਂ ਆਇਆ ਹੈਗਾ, ਪਰ ਸਰਕਾਰ ਨੇ ਇਸ ਦੀ ਤਿਆਰੀ ਜਿਹੜੀ ਹੈਗੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਹੈ ਤੇ ਸਾਡੇ ਕੋਲੋਂ ਵੈਕਸੀਨੇਸ਼ਨ ਦੀ ਜਿਹੜੀ ਡਿਮਾਂਡ ਜਿਹੜੀ ਹੈਗੀ ਹੈ ਉਹ ਸਰਕਾਰ ਨੇ ਮੰਗ ਲਈ ਹੈਗੀ ਹੈ। ਇਸ ਤੋਂ ਇਲਾਵਾ ਜੋ ਵੀ ਸਰਕਾਰ ਦੀਆਂ ਹਦਾਇਤਾਂ ਸਮੇਂ-ਸਮੇਂ ਤੇ ਆਉਂਦੀਆਂ ਜਾਣਗੀਆਂ, ਅਸੀਂ ਉਹਨਾਂ ਨੂੰ ਫਾਲੋ ਕਰਾਂਗੇ।
ਸਰ, ਲੋਕਾਂ ਨੂੰ ਕਿਵੇਂ ਜਾਗਰੂਕ ਕਰ ਰਹੇ ਹੋ ਤੁਸੀਂ, ਕਿਉਂਕਿ ਸੁੱਕੀ ਠੰਡ ਜਿਹੜੀ ਲਗਾਤਾਰ ਵੱਧ ਰਹੀ ਹੈ, ਕੀ ਲੋਕਾਂ ਲਈ ਸਪੈਸ਼ਲ ਕੋਈ ਵਾਰਡ ਵੀ ਹਸਪੀਟਲ ਦੇ ਵਿੱਚ ਸਥਾਪਿਤ ਕੀਤੇ ਗਏ ਨੇ ਇਸ ਚੀਜ਼ ਨੂੰ ਲੈ ਕੇ?
ਇਹਦੇ ਵਿੱਚ ਸਪੈਸ਼ਲ ਵਾਰਡ ਸਥਾਪਿਤ ਕਰਨ ਦੀ ਜੇ ਜ਼ਰੂਰਤ ਪਏਗੀ ਤੇ ਅਸੀਂ ਜ਼ਰੂਰ ਬਣਾਵਾਂਗੇ। ਹਜੇ ਕੇਸਸ ਨਹੀਂ ਆ ਰਹੇ ਹੈਗੇ, ਹਜੇ ਤੇ ਸਿਰਫ ਓਪੀਡੀ ਵਿੱਚ ਹੀ ਵਾਧਾ ਹੋਇਆ ਹੈਗਾ। ਮੇਰੀ ਲੋਕਾਂ ਅੱਗੇ ਇਹੀ ਅਪੀਲ ਹੈਗੀ ਹੈ ਕਿ ਆਪਣੇ ਆਪ ਨੂੰ ਗਰਮ ਕੱਪੜਿਆਂ ਨਾਲ ਢੱਕ ਕੇ ਰੱਖਣ, ਸਪੈਸ਼ਲੀ ਟੂ ਵੀਲਰ ਜਿਹੜੇ ਚਲਾਉਂਦੇ ਹੈਗੇ ਆਪਣੇ ਗਲੇ ਤੇ ਸਿਰ ਨੂੰ ਢੱਕ ਕੇ ਰੱਖਣ ਤੇ ਜੇ ਜਿਹੜੇ ਬਜ਼ੁਰਗ ਹੈਗੇ ਆ ਸਾਡੇ ਤੇ ਜਿਹੜੇ ਅਰਲੀ ਮਾਰਨਿੰਗ ਜਾਂ ਸ਼ਾਮ ਨੂੰ ਉਦੋਂ ਹੀ ਲੋੜ ਪਵੇ ਤਾਂ ਹੀ ਘਰੋਂ ਬਾਹਰ ਨਿਕਲਣ, ਅਦਰਵਾਈਜ਼ ਘਰ ਹੀ ਬੈਠਣ। ਤੇ ਜਿਹੜੇ ਆਪਣੇ ਆਪ ਦੀ ਜਿਹੜੀ ਗਰਮ ਪਦਾਰਥ ਜਿਹੜੇ ਜਿਵੇਂ ਚਾਹ ਹੈਗੀ ਹੈ, ਕੌਫੀ ਹੈਗੀ ਹੈ, ਸੂਪ ਹੈਗੀ ਹੈ, ਇਹ ਜ਼ਿਆਦਾ ਠੰਡ ਹੋਣ ਤੇ ਜ਼ਰੂਰ ਲੈਣਾ ਹੈ।
ਸਰ, ਸੁੱਕੀ ਠੰਡ ਦੇ ਨਾਲ ਜਿਹੜੇ ਕਿ ਹਾਰਟ ਪੇਸ਼ੈਂਟ ਜਿਹੜੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਦੇ ਨੇ, ਤੇ ਉਹ ਕਿਵੇਂ ਦੇ ਪ੍ਰੀਕਾਸ਼ਨਸ ਜਿਹੜੇ ਲੈਣ ਕਿ ਉਹ ਇਸ ਚੀਜ਼ ਜਿਹੜੇ ਬਚ ਸਕਣ ਜੀ?
ਮੇਨ ਗੱਲ ਬਸ ਇਹੀ ਹੈ ਕਿ ਜਿਹੜਾ ਠੰਡ ਤੋਂ ਬਚਾਅ ਰੱਖਣਾ ਹੈਗਾ ਹੈ ਤੇ ਜਿਹੜੀ ਮੈਡੀਸਨ ਆਪਣੀ ਜਿਹੜੀ ਰੈਗੂਲਰਲੀ ਖਾਣੀ ਹੈਗੀ ਹੈ। ਫਿਰ ਵੀ ਜੇ ਕਿਸੇ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈਗੀ ਹੈ, ਸਿਵਲ ਹਸਪੀਟਲ ਦੀ ਐਮਰਜੈਂਸੀ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਸੁਸੱਜਿਤ ਹੈਗੀ ਹੈ ਹਰ ਬਿਮਾਰੀ ਨੂੰ ਲੈ ਕੇ। ਇਸ ਤੋਂ ਇਲਾਵਾ ਸਾਡੇ ਮੈਡੀਕਲ ਸਪੈਸ਼ਲਿਸਟ ਡਾਕਟਰ ਰੋਹਿਤ ਭਾਰਦਵਾਜ ਜਿਹੜੇ ਹੈਗੇ ਆ ਉਹ ਤਿੰਨ ਵਜੇ ਤੱਕ ਉਪਲਬਧ ਰਹਿੰਦੇ ਹੈਗੇ ਤੇ ਉਸ ਤੋਂ ਬਾਅਦ ਔਨ ਕਾਲ 'ਤੇ ਰਹਿੰਦੇ ਹੈਗੇ ਆ। ਜੇ ਕਿਸੇ ਵੀ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤੇ ਓਪੀਡੀ ਵਿੱਚ ਨੌ ਤੋਂ ਤਿੰਨ ਦਿਖਾ ਸਕਦਾ ਹੈ, ਅਦਰਵਾਈਜ਼ ਐਮਰਜੈਂਸੀ ਜਿਹੜੀ ਹੈਗੀ ਹੈ ਉਹ ਚੌਵੀ ਘੰਟੇ ਖੁੱਲ੍ਹੀ ਹੁੰਦੀ ਹੈਗੀ ਹੈ।
ਧੰਨਵਾਦ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ SMO ਪਠਾਨਕੋਟ ਸੁਨੀਲ ਚੰਦ ਹੋਰੀ, ਜਿਨ੍ਹਾਂ ਨੇ ਸਭ ਕੁਝ ਦੱਸਿਆ ਕਿ ਸਿਵਲ ਹਸਪੀਟਲ ਪਠਾਨਕੋਟ ਦੇ ਵਿੱਚ ਸੁੱਕੀ ਠੰਡ ਨੂੰ ਦੇਖਦੇ ਹੋਏ ਚਾਹੇ ਕਿਸੇ ਵੀ ਤਰ੍ਹਾਂ ਦਾ ਪ੍ਰੋਬਲਮ ਹੋਵੇ, ਲੋਕਾਂ ਦੇ ਲਈ ਜਿਹੜੀ ਇਹ ਸੁਵਿਧਾਵਾਂ ਅ, ਹਰ ਵੇਲੇ ਜਿਹੜੀਆਂ ਇੱਥੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਵੀ DainikSavera ਟੀਵੀ ਤੁਹਾਨੂੰ ਹਰ ਪਲ ਪਲ ਦੀ ਖਬਰ ਜਿਹੜੀ ਦਿਖਾਉਂਦਾ ਰਹੇਗਾ। ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ।